ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸੁਣਾਓ ਠੀਕ ਠਾਕ ਜੀ? ਤੇ ਅੱਜ ਆਪਾਂ ਡਏ ਆ ਸਰਪੰਚ ਸਾਹਿਬ ਦੇ ਘਰ, ਪਿੰਡ ਆਪਣੇ ਗਗੜਿਆਲ ਦੇ ਵਿੱਚ, ਠੀਕ ਹੈ ਜੀ। ਉੱਥੇ ਆਪਣਾ ਚੱਲਣ ਦਿਆ ਵਾ ਲੱਕੜ ਦਾ ਕੰਮ, ਠੀਕ ਹੈ ਜੀ। ਤੇ ਹੁਣ ਤੁਹਾਨੂੰ ਵਿਖਾਉਂਦੇ ਆ, ਇਹ ਉੱਪਰਲੀ ਸਾਈਡ ਕੋਠੀ ਆ, ਇੱਥੇ ਆਪਾਂ ਕੰਮ ਕਰਨਾ ਵਾ। ਆਹ ਆਪਣੇ ਦਰਵਾਜ਼ੇ ਲੱਗਣੇ ਆ, ਠੀਕ ਹੈ ਜੀ। ਇੱਧਰ ਵੀ ਨਾਲ ਟਾਈਲ ਦਾ ਕੰਮ ਚੱਲਣ ਦਿਆ ਵਾ, ਓਕੇ ਜੀ। ਤੇ ਟਾਈਲ ਤੋਂ ਬਾਅਦ ਹੀ ਜਿਹੜੀ ਆ ਉਹ ਆਪਣੀ ਵਾਰੀ ਆਉਣੀ ਆ, ਠੀਕ ਹੈ ਜੀ। ਤੇ ਆਪਾਂ ਥੱਲੜਲੀ ਸਾਈਡ ਆਪਾਂ ਖਿੜਕੀਆਂ ਖੁੜਕੀਆਂ ਜੋ ਵੀ ਸਾਰੀਆਂ ਆਪਣੀਆਂ ਬਣਦੀਆਂ ਜਾਂਦੀਆਂ ਵਾ, ਓਕੇ ਜੀ। ਤੇ ਇੱਧਰਲੀ ਸਾਈਡ ਤੁਹਾਨੂੰ ਦਿਖਾਈਏ, ਮਿਸਤਰੀ ਵੀ ਡਏ ਆ ਵਲਗਣ ਕਰਨ। ਹੈ ਮਿਸਤਰੀ ਸਾਹਿਬ, ਵਲਗਣ ਕਰਨ ਦੇ? ਠੀਕ ਹੈ ਜੀ। ਇੱਧਰਲੀ ਸਾਈਡ ਵਲਗਣ ਦਾ ਕੰਮ ਵੀ ਚੱਲਣ ਦਿਆ। ਹੋਰ ਮਿਸਤਰੀ ਸਾਹਿਬ?
ਠੀਕ ਹੈ ਜੀ।
ਠੀਕ ਹੈ ਜੀ। ਮਿਸਤਰੀ ਜਰਾ ਸਾਈਡ ਤੇ ਡਿਆ ਕੰਮ ਕਰਨ। ਬਸ ਇੰਨੀ ਉਚਾਈ ਰੱਖਣੀ
ਨਹੀਂ, ਤਿੰਨ ਫੁੱਟ ਹੋਊਗਾ।
ਹੈ?
ਤਿੰਨ ਫੁੱਟ ਹੋਊਗਾ।
ਅੱਛਾ, ਤਿੰਨ ਫੁੱਟ। ਅੱਛਾ, ਨਾਲੋਂ ਨਾਲ ਫਿਰ ਪਲਸਤਰ ਕਰੀ ਜਾਂਦੇ। ਹਾਂ, ਮੁੜ ਕੇ ਬਾਅਦ ਦੇ ਵਿੱਚ ਹਨਾ ਗੋ ਕਰਨੀ ਔਖੀ ਹੋਣੀ ਥੱਲੇ, ਹਾਂ ਦਿੱਕਤ ਹੋ ਜਾਣੀ। ਉਹ ਵੀ ਵਧੀਆ।
ਵੀਡੀਓ ਬਣਾ ਰਹਾ ਹੈ।
ਹਾਂ, ਇਹ ਵੀਡੀਓ ਬਲੌਗ। ਤੇ ਗਾਇਸ ਆਪਣੇ ਡੇ ਆ ਮਿਸਤਰੀ, ਤੇ ਹੁਣ ਆਪਾਂ ਤੁਹਾਨੂੰ ਵਿਖਾਉਂਦੇ ਆ ਥੱਲੜਲੀ ਸਾਈਡ ਆਪਣੇ ਬੰਦੇ ਡੇ ਆ ਖਿੜਕੀਆਂ ਤਿਆਰ ਕਰਨ, ਠੀਕ ਹੈ ਜੀ। ਤੇ ਕਾਫੀ ਦਿਨ ਹੋ ਗਏ ਸੀ ਆਪਾਂ ਬਲੌਗ ਨਹੀਂ ਬਣਾਇਆ, ਆਪਾਂ ਪਾਉਂਦੇ ਸੀ ਸ਼ਾਰਟ ਵੀਡੀਓ, ਠੀਕ ਹੈ। ਅਸੀਂ ਸੋਚਿਆ ਵੀ ਯਾਰ ਹਨਾ ਬਲੌਗ ਵੀ ਪਾਉਣਾ ਚਾਹੀਦਾ ਵਾ, ਠੀਕ ਹੈ ਜੀ। ਕਈ ਬਲੌਗ ਵੇਂਦੇ ਆ। ਤੇ ਆਵੇ ਤੁਹਾਨੂੰ ਵਿਖਾਉਂਦੇ ਆ, ਆਹ ਵਾ ਕੋਠੀ, ਓਕੇ ਜੀ। ਤੇ ਇੱਥੇ ਆਪਾਂ ਕਰਾਂਗੇ ਸ਼ੀਸ਼ੇ ਫਿਕਸ। ਤੇ ਗਾਇਸ ਜਿਹੜੇ ਆਪਣੇ ਬੰਦੇ ਥੱਲੇ ਡਏ ਆ ਕੰਮ ਕਰਨ, ਖਿੜਕੀਆਂ ਬਣਾਉਂਦੇ, ਤੇ ਆਓ ਹੁਣ ਫਿਰ ਤੁਹਾਨੂੰ ਵਿਖਾਈਏ ਖਿੜਕੀਆਂ ਦਾ ਆਪਣਾ ਡਿਆ ਵਾ ਕੰਮ ਚੱਲਣ। ਤੇ ਸਾਗਵਾਨ ਦੀ ਡੇ ਆਪਾਂ ਲੱਕੜ ਲਾਉਣ, ਤੇ ਚੱਲੇ ਹੁਣ ਆਪਾਂ ਥੱਲੜ ਦੀ ਸਾਈਡ, ਆਪਣਾ ਉੱਪਰਲੇ ਪੋਰਸ਼ਨ ਤੇ ਹੀ ਕੰਮ ਚੱਲਣਾ, ਠੀਕ ਹੈ ਜੀ। ਤੇ ਹੁਣ ਤੁਹਾਨੂੰ ਵਿਖਾਉਂਦੇ ਆ, ਆਪਣੇ ਡਏ ਆ ਬੰਦੇ ਥੱਲੇ ਖਿੜਕੀਆਂ ਤਿਆਰ ਕਰਨ, ਠੀਕ ਹੈ ਜੀ। ਤੇ ਆਹ ਆਪਣੀਆਂ ਡਈਆਂ ਵਾ ਖਿੜਕੀਆਂ ਤਿਆਰ ਹੋਣ, ਠੀਕ ਹੈ ਜੀ। ਤੇ ਆਹ ਆਪਣਾ ਖਲੋਤਾ ਵਾ ਜਹਾਜ਼। ਤੇ ਦਿਲਪ੍ਰੀਤ ਸਿੰਘ ਆ ਗਏ, ਆ ਗਏ ਕੰਮ ਕਰ ਆਏ, ਕਰ ਆਏ ਕੰਮ?
ਹਾਂਜੀ, ਕਰ ਆਏ।
ਠੀਕ ਹੈ ਜੀ। ਤੇ ਇਹ ਆਪਣਾ ਬਾਜੀ ਵੀਰ ਡੇ ਆਪਾਂ ਖਿੜਕੀਆਂ ਤਿਆਰ ਕਰਨ, ਠੀਕ ਹੈ ਜੀ। ਕਿੱਥੇ ਆ ਦੂਜਾ ਬੋਬੀ?
ਹਾਂ, ਇਹ ਸਾਗਵਾਨ ਦੀ ਖਿੜਕੀਆਂ ਤਿਆਰ ਹੋਣ ਦੀਆਂ, ਠੀਕ ਹੈ ਜੀ। ਪੱਲੇ ਵੀ ਜਿਹੜੇ ਆ ਛੇ ਛੇ ਫੁੱਟ ਦੇ, ਛੇ ਫੁੱਟ ਤੋਂ ਵੀ ਵੱਧ ਵਾ, ਇਹ ਉਹ ਚੱਲੇ ਹੋ ਗਏ ਆ ਸੱਤ ਫੁੱਟ ਦੇ ਪੱਲੇ, ਠੀਕ ਹੈ ਜੀ। ਤੇ ਸਾਗਵਾਨ ਦੀ ਸਾਰੀ ਲੱਕੜ ਲੱਗਣ ਡਈ ਇਹਨੂੰ। ਆਰੀਆਂ ਕੱਢਣਾ, ਠੀਕ ਹੈ ਜੀ। ਇਹ ਫਿਟਿੰਗ ਡੇ ਕਰਨਾ, ਐ ਜੋੜ ਜਾੜ ਲਾ ਕੇ ਐ ਓਕੇ ਕਰ ਦੇਣੇ ਆਪਾਂ, ਠੀਕ ਹੈ ਜੀ। ਤੇ ਬੰਦੇ ਆਪਣਾ ਆਪਣਾ ਡਏ ਆ ਕੰਮ ਕਰਨ, ਉਧਰ ਬਾਬੀ ਹੋਣੀ ਵੀ ਡਏ ਆ, ਜੱਜ ਭਾਜੀ ਵੀ, ਤੇ ਬਾਜੀ ਡਿਆ ਵਾ ਰੰਦਾ ਤਿੱਖਾ ਕਰਨ, ਠੀਕ ਹੈ ਜੀ। ਤੇ ਹੁਣ ਨਾਲੋਂ ਨਾਲ ਹੀ ਆਪਾਂ ਵੀਡੀਓ ਬਣਾਈ ਜਾਣੀ ਤੇ ਨਾਲੋਂ ਨਾਲ ਹੀ ਆਪਾਂ ਆਹ ਕੰਮ ਕਰਨ ਦੇ ਆ। ਹੁਣ ਇਹਨਾਂ ਨੂੰ ਆਰੀਆਂ ਕੱਢ ਕੇ ਤੇ ਫਿਰ ਲਾਵਾਂਗੇ ਹੁਣ ਆਪਾਂ ਫੈਵੀਕੋਲ, ਠੀਕ ਹੈ ਜੀ। ਫੈਵੀਕੋਲ ਵੀ ਆਪਣਾ ਆਇਆ ਵਾ।
ਨਾ ਉਹਨਾਂ ਨੇ।
ਤੇ ਗਾਇਸ ਆਪਣੇ ਜਿਹੜੇ ਪੱਲੇ ਆਰੀਆਂ ਕੱਢ ਕੇ ਤੇ ਉਧਰ ਵਿੱਚ ਦੜਾ ਲਾਤਾ ਆਪਾਂ, ਇਧਰਲੀ ਸਾਈਡ ਵਿਖਾ ਦਿਓ, ਠੀਕ ਹੈ ਜੀ। ਤੇ ਹੁਣ ਆਪਾਂ ਲਾਵਾਂਗੇ ਇਹਨਾਂ ਨੂੰ ਫੈਵੀਕੋਲ, ਠੀਕ ਹੈ ਜੀ। ਆਰੀਆਂ ਕੱਢ ਕੇ ਤੇ ਲਾਤਾ ਦੜਾ ਤੇ ਹੁਣ ਫੈਵੀਕੋਲ ਲਾ ਕੇ ਤੇ ਹੁਣ ਰੱਖੀ ਜਾਣੇ ਆਪਾਂ ਨਾਲੋਂ ਨਾਲ। ਤੇ ਬਾਬੀ ਹੁਣੀ ਗੱਜ ਡੇ ਬਣਾਉਣਾ, ਠੀਕ ਹੈ ਜੀ। ਕੱਟ ਲਾ। ਹਾਂ ਗਾਇਸ, ਹੁਣ ਲੱਗਦਾ ਜਾਂਦਾ ਆਪਣਾ ਫੈਵੀਕੋਲ। ਫੈਵੀਕੋਲ ਭਰਨ ਦੇ ਭਾਜੀ, ਫੈਵੀਕੋਲ ਲਾ ਕੇ ਤੇ ਇਧਰਲੀ ਸਾਈਡ ਹੁਣ ਆਪਾਂ ਇਹਨੂੰ ਇਹਨਾਂ ਦੇ ਵਿੱਚ ਵੀ ਫੈਵੀਕੋਲ ਪਾਉਣਾ ਸੀ ਚੰਗੀ ਤਰ੍ਹਾਂ ਪਾਇਆ।
ਹਾਂਜੀ। ਹੂੰ।
ਓਕੇ ਜੀ, ਫੈਵੀਕੋਲ ਲਾ ਕੇ ਤੇ ਇਹਨੂੰ ਆਪਾਂ ਕਰੀ ਜਾਂਦੇ ਤਿਆਰ, ਠੀਕ ਹੈ ਜੀ। ਆਹ ਡਾਟ ਡਾਟ ਕੇ ਰੱਖੀ ਜਾਂਦੇ ਆ ਤੇ ਇਧਰਲੀ ਸਾਈਡ ਰੱਖਤੇ ਆ, ਠੀਕ ਹੈ ਜੀ। ਤੇ ਆਪਾਂ ਖਿੜਕੀਆਂ ਬਣਾਉਂਦੇ ਆ, ਇਹਨਾਂ ਦੇ ਇਧਰਲੀ ਸਾਈਡ ਚੂਲ ਨਹੀਂ ਕਿਸੇ ਪਾਸੇ ਵੀ ਦੀਦੀ, ਠੀਕ ਹੈ ਜੀ। ਚੂਲ ਤੋਂ ਬਿਨਾਂ ਹੀ ਇਹਨਾਂ ਦੀ ਚੂਲ ਉੱਦਾਂ ਦੀਦੀ ਹੁੰਦੀ ਆ ਤੇ ਇਹਨਾਂ ਦੀ ਨਹੀਂ ਦਿਖੂਗੀ ਚੂਲ, ਜਿਹੜੀ ਬਾਹਰਲੀ ਸਾਈਡ ਆਉਂਦੀ ਟੱਕਰ, ਠੀਕ ਹੈ ਜੀ। ਆਹ ਦੇਖ ਸਕਦੇ ਜਿੰਨੇ ਵੀ ਪੱਲੇ ਹੋਏ ਇਹਨਾਂ ਦੀ ਕਿਸੇ ਦੀ ਚੂਲ ਨਹੀਂ ਹੈਗੀ, ਠੀਕ ਹੈ ਜੀ। ਤੇ ਜੇ ਸਾਡੀਆਂ ਵੀਡੀਓ ਵਧੀਆ ਲੱਗੀਆਂ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ ਜੀ, ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਓਕੇ ਜੀ।